ਤੁਸੀਂ ਇਹ ਐਕਸਰਸਾਈਜ਼ ਜਦੋਂ ਹੀ ਕਰੋਗੇ, ਤੁਹਾਡੇ ਜਿਹੜਾ ਸਾਈਟਿਕਾ ਦਾ ਪੇਨ ਆ, ਮਤਲਬ ਲੱਕ ਦਾ ਦਰਦ ਲੱਤ ਵੱਲ ਨੂੰ ਜਾਂਦਾ ਆ, ਉਸੇ ਸਮੇਂ ਠੀਕ ਹੋ ਜਾਊਗਾ। ਇਸ ਦੇ ਨਾਲ ਨਾਲ ਤੁਸੀਂ ਦੁੱਧ ਦੇ ਵਿੱਚ ਹਲਦੀ ਪਾ ਕੇ ਪੰਜ ਦਿਨ ਜ਼ਰੂਰ। ਹਾਂਜੀ, ਕੀ ਹੋ ਗਿਆ? ਲੱਕ ਦਾ ਦਰਦ ਲੱਤ ਦੇ ਵਿੱਚ ਨੂੰ ਜਾਂਦਾ ਆ। ਦੋਸਤੋ, ਇਹਨੂੰ ਸਾਈਟਿਕਾ ਪੇਨ ਕਹਿੰਦੇ ਆ। ਅੱਜ ਆਪਣੇ ਕੋਲ ਸ਼ਸ਼ੀ ਬਾਲਾ ਦਾ ਕਮੈਂਟ ਪਹੁੰਚਿਆ ਹੈ, ਜੋ ਕਿ ਸਾਈਟਿਕਾ ਪੇਨ ਦਾ ਇਲਾਜ ਚਾਹੁੰਦੇ ਨੇ। ਉੱਪਰ ਜੋ ਤੁਸੀਂ ਐਕਸਰਸਾਈਜ਼ ਦੇਖ ਰਹੇ ਆ, ਇਹ ਆਪਾਂ ਦਿਨ ਦੇ ਵਿੱਚ ਦੋ ਵਾਰ ਕਰਨੀ ਆ। ਤੁਸੀਂ ਰੋਜ਼ਾਨਾ ਦਸ ਤੋਂ ਪੰਦਰਾਂ ਦਿਨ ਕਰ ਲਓ, ਜਿਹੜਾ ਸਾਈਟਿਕਾ ਦਾ ਪੇਨ ਆ, ਮਤਲਬ ਤੁਹਾਡੇ ਲੱਕ ਦੇ ਵਿੱਚੋਂ ਦਰਦ ਹੋ ਕੇ ਲੱਤ ਵੱਲ ਨੂੰ ਜਾਂਦਾ ਆ, ਕਿਸੇ ਦੀ ਖੱਬੀ ਲੱਤ ਦੇ ਵਿੱਚ ਜਾਂਦਾ, ਕਿਸੇ ਦੀ ਸੱਜੀ ਲੱਤ ਦੇ ਵਿੱਚ। ਪਹਿਲਾਂ ਆਪਾਂ ਇੱਕ ਲੱਤ ਦੇ ਨਾਲ ਕਰਨਾ, ਫਿਰ ਦੂਸਰੀ ਲੱਤ ਦੇ ਨਾਲ ਕਰਨਾ, ਫਿਰ ਆਪਾਂ ਦੋਵੇਂ ਲੱਤਾਂ ਨੂੰ ਇਕੱਠੇ ਹੀ ਆਪਣੇ ਛਾਤੀ ਦੇ ਨਾਲ ਲਾਉਣਾ ਆ। ਇਹ ਐਕਸਰਸਾਈਜ਼ ਤੁਸੀਂ ਜਦੋਂ ਵੀ ਕਰਨੀ ਆ ਤਾਂ ਬੜੇ ਹੀ ਪਿਆਰ ਦੇ ਨਾਲ ਤੇ ਸਾਵਧਾਨੀ ਦੇ ਨਾਲ ਕਰਨੀ ਆ। ਇਹਦੇ ਵਿੱਚ ਆਪਾਂ ਕੋਈ ਵੀ ਖਿੱਚ ਧੂਹ ਨਹੀਂ ਕਰਨੀ ਤੇ ਕਾਹਲੀ ਨਹੀਂ ਕਰਨੀ। ਤੁਸੀਂ ਇਹ ਐਕਸਰਸਾਈਜ਼ ਜਦੋਂ ਹੀ ਕਰੋਗੇ, ਤੁਹਾਡੇ ਜਿਹੜਾ ਸਾਈਟਿਕਾ ਦਾ ਪੇਨ ਆ, ਮਤਲਬ ਲੱਕ ਦਾ ਦਰਦ ਲੱਤ ਵੱਲ ਨੂੰ ਜਾਂਦਾ ਆ, ਉਸੇ ਸਮੇਂ ਠੀਕ ਹੋ ਜਾਊਗਾ। ਇਸ ਦੇ ਨਾਲ ਨਾਲ ਤੁਸੀਂ ਦੁੱਧ ਦੇ ਵਿੱਚ ਹਲਦੀ ਪਾ ਕੇ ਪੰਜ ਦਿਨ ਜ਼ਰੂਰ ਪੀਓ। ਹਲਦੀ ਆਪਾਂ ਨੂੰ ਘਰ ਦੇ ਵਿੱਚੋਂ ਮਿਲ ਜਾਵੇ ਤਾਂ ਬਹੁਤ ਵਧੀਆ, ਜੇ ਨਹੀਂ ਮਿਲਦੀ ਤਾਂ ਤੁਸੀਂ ਬਾਜ਼ਾਰ ਦੇ ਵਿੱਚੋਂ ਲੈ ਕੇ ਪੰਜ ਦਿਨ ਹਲਦੀ ਵਾਲਾ ਦੁੱਧ ਜ਼ਰੂਰ ਪੀਣਾ ਹੈ।